ਮੇਰਾ ਸੂਲ ਇਹ ਆ ਕਿ ਜ਼ਿੰਦਗੀ ਚ ਜਿਹੜੀ ਮੈਂ ਸਾਈ ਪਹਿਲੋਂ ਫੜੀ ਆ ਨਾ ਉਹ ਤੋਂ ਮੈਂ ਮੁੱਕਰ ਦਾਣੀ ਆ ਏ ਮੈਨੂੰ ਕਹਿੰਦੇ ਪੰਜ ਵੜ ਦੀ ਸਾਈ ਛੱਡ ਦੇ ਸਾਡੇ ਪਿੰਡ ਖੇੜਲਾ ਮੈਂ ਨਾ ਮੈਂ ਕਿਹਾ ਪੰਜ ਵੜ ਦੀ ਸਾਈ ਪਹਿਲੋਂ ਆਈ ਆ ਮੈਨੂੰ ਮੈਨੂੰ ਮਿਸਟੇਕ ਹੋ ਗਈ ਆ ਮੈਂ ਤੁਹਾਡੇ ਪਿੰਡ ਨਹੀਂ ਖੇੜ ਸਕਦਾ ਇਹਨਾਂ ਨੇ ਪਿਛਲੇ ਪਿਛਲੇ ਸਾਲ ਦੀ ਖੋਰ ਰੱਖੀ ਮੈਨੂੰ ਨਹੀਂ ਪਤਾ ਕਿਹੜੀ ਗੱਲੋਂ ਰੱਖੀਏ ਕਿਹੜੀ ਗੱਲੋਂ ਨਹੀਂ ਰੱਖੀ ਤੋ ਮੈਨੂੰ ਵੀ ਪਤਾ ਜਿਹੜੇ ਬੰਦੇ ਇਦਾਂ ਕਰਦੇ ਆ ਕਰ ਲੈਂਦੇ ਇਦਾਂ ਕਰਨਾ ਕੀ ਹੋਣਾ ਤੋ ਮੁੰਡਾ ਸਾਡਾ ਉੱਥੇ ਮਿਹਨਤ ਕਰਦਾ ਵਾ ਉੱਥੇ ਉਹਨੂੰ ਉਂਗਲਾਂ ਦਿੰਦੇ ਆ ਏਕ ਮੈਨੂੰ ਤੂੰ ਇਦਾਂ ਵਾ ਤੂੰ ਇਦਾਂ ਵਾ ਅੱਜ ਏਕ ਮੈਨਾਂ ਨੂੰ ਦਿਖਣ ਲੱਪਿਆ ਉਦੋਂ ਛੋਟਾ ਸੀ ਜਦੋਂ ਉਦੋਂ ਜਾਣੀ ਕਿ ਏਕ ਨੂੰ ਉਂਗਲਾ ਦੇ ਦੇਗੇ ਤੋੜਨਾ ਚਾਹੁੰਦੇ ਆ ਜਿੱਦਾਂ ਅੱਗੇ ਮੇਰੇ ਨਾਲ ਹੋਇਆ ਮੇਰੀ ਟੀਮ ਦੇ ਵਿੱਚ ਉਦਾਂ ਹੀ ਕਰਨਾ ਚਾਹੁੰਦੇ ਆ ਆ ਵਾ ਸਿਆਸਤਾਂ ਦੁਨੀਆ ਦੀਆਂ ਤੇ ਵੇਖ ਲੋ ਕੀ ਕਰਨਾ ਚਾਹੁੰਦੇ ਇਦਾਂ ਕੀ ਹੋ ਜੂਗਾ ਇਦਾਂ ਸੁੱਟ ਲੋਗੇ ਇਦਾਂ ਨਹੀਂ ਸੁੱਟਿਆ ਜਾਣਾ ਜਿੰਨਾ ਚਿਰ ਉਹ ਮਾਲਕ ਨੇ ਬਾਹ ਫੜੀ ਹੁੰਦੀ ਹੈ ਨਾ ਇਦਾਂ ਨਹੀਂ ਸੁੱਟਿਆ ਜਾਣਾ ਤੇ ਉਹ ਜਿਹੜੀ ਰਿਕਾਰਡਿੰਗ ਪਈ ਹੈ ਨਾ ਤੇ ਉਹਦੇ ਥੱਲੇ ਇਹੋ ਜੇ ਕਮੈਂਟ ਕਰਿਓ ਨਾ ਯਾਦ ਰੱਖਿਓ ਮੇਰੇ ਭਰਾ ਜੇ ਤੁਸੀਂ ਮੈਨੂੰ ਪਿਆਰ ਕਰਦੇ ਜੇ ਨਾ ਤੇ ਉਹ ਜਿਹੜੇ ਉਹ ਉਹਨੇ ਰਿਕਾਰਡਿੰਗ ਉਹ ਵੀਡੀਓ ਆਈ ਹੈ ਨਾ ਉਹਨੂੰ ਪਤਾ ਲੱਗ ਜੇ ਵੀ ਸੰਗ ਤੁਹਾਨੂੰ ਕਿੰਨਾ ਪਿਆਰ ਕਰਦੀ ਆ ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਜੇ ਮੈਂ ਆਪਦੀ ਸਚਾਈ ਦੱਸਦੀ ਆ ਇਹਨੂੰ ਕਹਿੰਦੇ ਮੇਰੇ ਨਾਲ ਜਿੱਥੇ ਮਰਜ਼ੀ ਕਮੇਟੀ ਬੈਹਲੇ ਜਿੱਦਾਂ ਮਰਜ਼ੀ ਗੱਲ ਕਰਲੇ ਏਕ ਨੂੰ ਜੇ ਮੈਂ ਕਿਹਾ ਹੋਵੇ ਵੀ ਇੱਥੇ ਨਹੀਂ ਘਟਣਾ ਇੱਥੇ ਨਹੀਂ ਘਟਣਾ ਕਿਉਂਕਿ ਸਾਡਾ ਤੋਂ ਮੈਚ ਆ